ਸਰ, ਜਿਹੜਾ ਅੱਜ ਇਹ ਗਰੋਹ ਫੜਿਆ ਵਾ ਜੀ, ਇਹ ਕਿਹੜੇ ਕੇਸ 'ਚ ਫੜਿਆ ਜੀ?
ਇਹ 'ਚ ਨਾ ਅਸੀਂ ਇੱਕ FIR number 194 30/7/25 ਨੂੰ ਦਰਜ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਸੀਗੇ। ਉਹਨਾਂ ਦੀ ਅਗਾਂਹ ਪੁੱਛਗਿੱਛ ਤੋਂ ਬਾਅਦ ਅਸੀਂ ਜਿਹੜੇ ਹੈਗੇ ਨੇ 8 ਹੀਰੋ ਹਾਂਡਾ ਮੋਟਰਸਾਈਕਲ ਤੇ ਇੱਕ ਐਕਟਿਵਾ, ਉਹ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ, ਜਿਹੜੇ ਕਿ ਸਾਡੇ ਕੋਲ ਦੌਰਾਨੇ ਪੁਲਿਸ ਰਿਮਾਂਡ ਹੈਗੇ ਨੇ।
ਜੀ ਜੀ ਜੀ
ਅੱਜ ਇਹਨਾਂ ਫਿਰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਹੋਰ ਵੀ ਰਿਕਵਰੀ ਕਰਾਂਗੇ, ਕਿਉਂਕਿ ਇਹ ਜਿਹੜੇ ਹੈਗੇ ਨੇ ਨਸ਼ੇ ਦੀ ਪੂਰਤੀ ਵਾਸਤੇ ਇੱਥੇ ਜਿਵੇਂ ਸੁੰਨੀਆਂ ਚੀਜ਼ਾਂ ਨੇ, ਆਪਣੇ ਰੱਖ ਬਾਗ ਹੋ ਗਿਆ, ਰੋਜ਼ ਗਾਰਡਨ ਹੋ ਗਿਆ, DMC ਹੋ ਗਿਆ ਤੇ ਬੱਸ ਸਟੈਂਡ ਤੋਂ, ਇਹੋ ਜਿਹੀਆਂ ਪਾਰਕਾਂ ਤੋਂ, ਪਾਰਕਿੰਗ ਤੋਂ ਇਹ ਚੋਰੀ ਕਰਦੇ ਨੇ।
ਜੀ ਸਰ, ਇਹ ਕਿੰਨੇ ਬੰਦਿਆਂ ਦਾ ਗਰੁੱਪ ਹੈ ਵੈਸੇ?
ਇਹ ਸਰ ਇਹਨਾਂ ਦਾ ਮੇਨ ਹੈਗਾ ਜਸਵਿੰਦਰ ਸਿੰਘ ਸਾਬੀ, ਉਹਦੇ ਤੇ ਆਲਰੇਡੀ ਪਹਿਲਾਂ 5 ਮੁਕੱਦਮੇ ਦਰਜ ਨੇ, ਥਾਣਾ ਬਿਲਗਾ ਦੇ ਵਿੱਚ ਵੀ ਦਰਜ ਨੇ ਹੈਗੇ। ਤੇ ਉਹ ਜਿਹੜਾ ਨਸ਼ੇ ਦੀ ਪੂਰਤੀ ਖਾਤਰ ਇੱਥੋਂ ਮਤਲਬ ਸੁੰਨੀਆਂ ਜਗ੍ਹਾ ਤੋਂ ਲੈ ਕੇ ਚੋਰੀ ਕਰਕੇ ਲੈ ਜਾਂਦੇ ਨੇ ਤੇ ਅੱਗੇ ਜਾ ਕੇ ਜਿਹੜਾ ਹੈਗਾ ਨਸ਼ੇ ਦੀ ਪੂਰਤੀ ਬਾਅਦ ਉਹਨਾਂ ਕੋਲ ਜਾਂ ਅੱਗੇ ਕਿਸੇ ਨੂੰ ਵੇਚ ਦਿੰਦੇ ਨੇ।
ਸਰ, ਇਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ ਜੀ?
ਇਹ ਇੱਕ ਜਿਹੜਾ ਹੈਗਾ ਜਸਵਿੰਦਰ ਸਿੰਘ ਸਾਬੀ, ਇਹ ਹੈਗਾ ਤਲਵਣ ਦਾ, ਤੇ ਜਿਹੜੇ ਦੋ ਦੋਸ਼ੀ ਹੈਗੇ ਨੇ, ਇੱਕ ਹੈਗਾ ਵਾ ਬਿਲਗੇ ਦਾ ਤੇ ਇੱਕ ਹੈਗਾ ਇੱਥੋਂ ਹੰਬੜਾ ਕੋਲ ਦਾ ਹੈਗਾ।
ਜੀ। ਜੀ। ਜੀ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਜਸਵਿੰਦਰ ਸਿੰਘ ਸਾਬੀ ਦੇ 5 ਮੁਕੱਦਮੇ ਦਰਜ ਨੇ ਜੀ। ਜਿਹੜੇ ਦੂਜੇ ਇਹਨਾਂ ਦੇ ਨਾਲ ਦੇ ਨੇ ਸੇ, ਉਹਨਾਂ ਤੇ ਕੋਈ ਹੈ ਨਹੀਂਗਾ, ਬਟ ਜਿਹੜਾ ਜਸਵਿੰਦਰ ਸਿੰਘ ਸਾਬੀ ਹੈ, ਉਹ 'ਤੇ ਮੁਕੱਦਮੇ 5 ਦਰਜ ਹਨ।
ਸਰ, ਇਹ ਜਿਹੜੇ ਮੋਟਰਾਂ ਚੋਰੀ ਕਰਦੇ ਸੀਗੇ, ਫਿਰ ਉਹ ਅੱਗੇ ਵੇਚਦੇ ਸੀਗੇ ਜਾਂ ਫਿਰ ਕਿੱਦਾਂ ਕਰਦੇ ਸੀਗੇ?
ਬਸ ਉੱਦਾਂ ਕਿਸੇ ਯਾਰਾਂ ਦੋਸਤਾਂ ਨੂੰ ਦੇ ਦਿੰਦੇ ਨੇ, ਉਹ ਤੋਂ ਜਦੋਂ 1000 2000 ਰੁਪਇਆ ਲੈ ਲਿਆ, ਉਹਦਾ ਨਸ਼ਾ ਕਰ ਲਿਆ।
ਜੀ।
ਠੀਕ ਹੈ ਸਰ, thank you.